ਸੰਗਤ ਦੇ ਸਾਹਮਣੇ ਰੱਖਦਾ, ਇਹੀ ਸ਼ੈਲੀ, ਇਹੀ ਢੰਗ। ਇਹਨਾਂ ਦੋ ਪੰਕਤੀਆਂ ਨੂੰ ਆਧਾਰ ਬਣਾਇਆ ਹੈ। ਮੰਨੇ ਮਗ ਨਾ ਚੱਲੇ ਪੰਥ। ਪੰਥ ਦੇ ਅਰਥ ਨੇ ਰਸਤਾ, ਮਾਰਗ। ਪੰਥ ਤੇ ਜੋ ਚੱਲਦਾ ਉਹਨੂੰ ਪੰਥੀ ਕਹਿੰਦੇ ਨੇ। ਹਿੰਦੀ 'ਚ ਯਾਤਰੀ ਕਹਿੰਦੇ ਨੇ, ਪੰਥ ਨੂੰ ਮਾਰਗ ਕਹਿੰਦੇ ਨੇ। ਉਰਦੂ ਫਾਰਸੀ ਦੇ ਵਿੱਚ ਰਾਹੀ ਕਹਿੰਦੇ ਨੇ, ਮਾਰਗ ਪੰਥ ਨੂੰ ਰਾਹ ਕਹਿੰਦੇ ਨੇ। ਰਾਸਤਾ, ਰਾਹ, ਸ਼ਾਰਾ, ਅਰਬੀ ਫਾਰਸੀ 'ਚ ਇਸ ਤਰ੍ਹਾਂ ਕਹਿੰਦੇ। ਚੱਲਣ ਵਾਲੇ ਨੂੰ ਰਾਹੀ ਕਹਿੰਦੇ ਨੇ, ਯਾਤਰੀ ਕਹਿੰਦੇ ਨੇ, ਪੰਥੀ ਕਹਿੰਦੇ ਨੇ। ਅਗਰ ਕੋਈ ਰਾਹੀ ਹੈ, ਪੰਥੀ ਹੈ, ਯਾਤਰੀ ਹੈ, ਯਾ ਹੋਵੇਗਾ। ਯਾਤਰਾ ਆਰੰਭ ਹੁੰਦੀ ਏ ਅਗਿਆਨ ਤੋਂ, ਯਾਤਰਾ ਸਮਾਪਤ ਹੁੰਦੀ ਏ ਗਿਆਨ ਤੇ। ਯਾਤਰਾ ਆਰੰਭ ਹੁੰਦੀ ਏ ਦੁੱਖ ਤੋਂ, ਸਮਾਪਤ ਹੁੰਦੀ ਏ ਮਹਾ ਸੁੱਖ ਤੇ, ਆਨੰਦ ਤੇ। ਮਨੁੱਖ ਨੂੰ ਦੁੱਖ ਨੇ ਚੋਟ ਨਹੀਂ ਮਾਰੀ ਜਾਂ ਕਿਸੇ ਦੇ ਦੁੱਖ ਨੇ ਇਸ ਨੂੰ ਚੋਟ ਨਹੀਂ ਮਾਰੀ, ਚਲੋ ਖੁਦ ਨਹੀਂ ਦੁਖੀ, ਤੇ ਸੰਵੇਦਨਾ ਬੜੀ ਹੈ, ਕਿਸੇ ਦਾ ਦੁੱਖ ਵੀ ਇਸ ਨੂੰ ਦੁੱਖ ਮਹਿਸੂਸ ਹੁੰਦਾ ਹੈ ਔਰ ਉਸ ਨਾਲ ਇਸ ਨੂੰ ਗਿਆਨ ਹੋ ਜਾਂਦਾ ਹੈ ਜਗਤ ਦੁੱਖ ਹੈ। ਅਗਰ ਐਸੇ ਦੁੱਖ ਨੇ ਚੋਟ ਮਾਰੀ ਤਾਂ ਇਹ ਚੱਲ ਪਏਗਾ। ਚੱਲਣਾ ਦੁੱਖ ਤੋਂ ਹੁੰਦਾ ਹੈ, ਪਹੁੰਚਣਾ ਆਨੰਦ ਤੇ ਹੁੰਦਾ ਹੈ। ਚੱਲਣਾ ਤੇ ਮੂਰਖਤਾ ਤੋਂ ਹੁੰਦਾ ਹੈ, ਸਮਾਪਤੀ ਮਹਾਨ ਸਿਆਣਪ ਤੇ ਹੁੰਦੀ ਹੈ। ਆਰੰਭਤਾ ਯਾਤਰਾ ਦੀ ਤੇ ਔਗਣਾਂ ਤੋਂ ਹੋਵੇਗੀ। ਜਦ ਵੀ ਕਿਸੇ ਨੇ ਜਿਸ ਦਿਨ ਚੱਲਣਾ ਆਰੰਭ ਕਰਨਾ ਹੈ ਜਾਂ ਕੀਤਾ ਹੋਇਆ ਹੈ, ਔਗਣਾਂ ਤੋਂ ਹੀ ਚੱਲੇਗਾ ਔਰ ਕਿੱਥੋਂ ਚੱਲੇਗਾ? ਗੁਣਾਂ ਦੇ ਸਾਗਰ ਤੇ ਯਾਤਰਾ ਸਮਾਪਤ ਹੁੰਦੀ ਹੈ। ਚੱਲ ਸਕੇ, ਦੁੱਖ ਇਸ ਨੂੰ ਚੋਟ ਕਰ ਸਕਣ, ਦੁੱਖ ਨੂੰ ਮਹਿਸੂਸ ਕਰ ਸਕੇ। ਮੈਂ ਫਿਰ ਅਰਜ਼ ਕਰਾਂ, ਜਗਤ ਅਗਰ ਸੁਖ ਰੂਪ ਹੈ, ਜੀਵਨ ਅਗਰ ਆਨੰਦ ਰੂਪ ਹੈ, ਤਾਂ ਫਿਰ ਧਰਮ ਦੀ ਕੋਈ ਲੋੜ ਨਹੀਂ, ਫਿਰ ਪਰਮਾਤਮਾ ਦੀ ਕੀ ਲੋੜ ਹੈ? ਕਿਉਂਕਿ ਮਨੁੱਖ ਨੂੰ ਆਨੰਦ ਚਾਹੀਦਾ ਹੈ, ਮਨੁੱਖ ਨੂੰ ਸੁੱਖ ਚਾਹੀਦਾ ਹੈ। ਗੌਰ ਨਾਲ ਕਦੀ ਦੇਖਣਾ, ਮਨੁੱਖ ਨੂੰ ਹੋਰ ਕੁਝ ਵੀ ਨਹੀਂ ਚਾਹੀਦਾ।
ਮਨੁੱਖ ਨੂੰ ਪੁੱਤਰ ਨਹੀਂ ਚਾਹੀਦਾ, ਇਸ ਚੱਕਰ 'ਚ ਨਾ ਪੈਣਾ, ਸੁੱਖ ਚਾਹੀਦਾ। ਅਗਰ ਪੁੱਤਰ ਤੋਂ ਦੁੱਖ ਮਿਲਣ ਲੱਗ ਪਏ, ਪੁੱਤਰ ਦੇ ਤਿਆਗਦਿਆਂ ਦੇਰ ਨਹੀਂ ਲੱਗਦੀ, ਉਹਨੂੰ ਘਰੋਂ ਕੱਢਦਿਆਂ ਦੇਰ ਨਹੀਂ ਲੱਗਦੀ, ਉਸ ਨਾਲ ਸੰਬੰਧ ਤੋੜਦਿਆਂ ਦੇਰ ਨਹੀਂ ਲੱਗਦੀ। ਮਨੁੱਖ ਨੂੰ ਭਰਾ ਨਹੀਂ ਚਾਹੀਦਾ, ਮਿੱਤਰ ਨਹੀਂ ਚਾਹੀਦਾ, ਸੁੱਖ ਚਾਹੀਦਾ। ਰੋਜ਼-ਰੋਜ਼ ਮਿੱਤਰ ਤੋਂ ਦੁੱਖ ਮਿਲ ਰਿਹਾ ਹੈ, ਇਹ ਮਿੱਤਰਤਾ ਦੁਸ਼ਮਣੀ 'ਚ ਬਦਲ ਜਾਏਗੀ। ਮਨੁੱਖ ਨੂੰ ਮਿੱਤਰ ਨਹੀਂ ਚਾਹੀਦਾ, ਸੁੱਖ ਚਾਹੀਦਾ। ਮਨੁੱਖ ਨੂੰ ਪਤਨੀ ਨਹੀਂ ਚਾਹੀਦੀ, ਪਤੀ ਨਹੀਂ ਚਾਹੀਦਾ, ਇਹਨੂੰ ਸਹੀ ਕਰਕੇ ਜਾਣਨਾ, ਸੁੱਖ ਚਾਹੀਦਾ। ਪਤੀ ਤੋਂ ਸਿਵਾਏ ਕਲੇਸ਼ ਦੇ ਝੋਲੀ ਦੇ ਚ ਹੋਰ ਕੁਝ ਵੀ ਨਹੀਂ ਪੈ ਰਿਹਾ। ਪਤਨੀ ਤੋਂ ਸਿਵਾਏ ਦੁੱਖਾਂ ਦੇ ਝੋਲੀ ਦੇ ਚ ਹੋਰ ਕੁਝ ਵੀ ਨਹੀਂ ਪੈ ਰਿਹਾ। ਇਹ ਰਿਸ਼ਤਾ ਤਲਾਕ ਹੋ ਜਾਏਗਾ। ਦੁੱਖ ਨਾਲ ਕੌਣ ਸੰਬੰਧ ਜੋੜੇ, ਦੁੱਖ ਨਾਲ ਕੌਣ ਜੀਵੇ, ਦੁੱਖ ਨਾਲ ਕੌਣ ਸੰਬੰਧ ਜੋੜੇ? ਮਨੁੱਖ ਨੂੰ ਸੁੱਖ ਚਾਹੀਦਾ ਹੈ। ਆਪ ਦੀ ਗਿਆਤ ਲਈ ਅਰਜ਼ ਕਰਾਂ, ਮਨੁੱਖ ਨੂੰ ਇਹ ਜੀਵਨ ਵੀ ਨਹੀਂ ਚਾਹੀਦਾ, ਸੁੱਖ ਚਾਹੀਦਾ ਹੈ। ਅਗਰ ਜੀਵਨ ਅਸਾਧ ਰੋਗ ਬਣ ਗਿਆ, ਮੈਂ ਉਹ ਰੋਗੀ ਦੇਖੇ ਨੇ ਨੌ ਨੌ ਦਸ ਦਸ ਸਾਲ ਮੰਜੇ ਤੇ ਪਏ ਨੇ, ਬੈੱਡ ਤੇ ਪਏ ਨੇ, ਤੰਦਰੁਸਤ ਹੋਣ ਦੀ ਕੋਈ ਸੰਭਾਵਨਾ ਨਹੀਂ, ਨਿਰਾਸ਼। ਤੇ ਜਦ ਕਦੀ ਮੈਂ ਇਸ ਤਰ੍ਹਾਂ ਦੇ ਮਰੀਜ਼ਾਂ ਕੋਲ ਗਿਆ, ਕਾਰਨ ਵਸ, ਸਮਾਜ ਵਸ, ਇੱਕੋ ਹੀ ਗੱਲ ਉਹਨਾਂ ਨੇ ਮੈਨੂੰ ਆਖੀ, ਗਿਆਨੀ ਜੀ ਅਰਦਾਸ ਕਰ, ਹੁਣ ਪ੍ਰਭੂ ਸੰਭਾਲ ਲਵੇ, ਹੁਣ ਨਹੀਂ ਜੀਵਿਆ ਜਾਂਦਾ, ਹੁਣ ਜੀਵਿਆ ਨਹੀਂ ਜਾਂਦਾ। ਹੱਦ ਹੋ ਗਈ। एक मरने पे ही हो जिसकी उम्मीद, ना उम्मीदी उसकी देखा चाहिए। ਵੇਖੋ ਉਸ ਮਨੁੱਖ ਦੀ ਨਿਰਾਸ਼ਾ ਜਿਹਦੀ ਆਸਾ ਸਿਰਫ ਮੌਤ ਹੀ ਹੈ ਔਰ ਕੁਝ ਵੀ ਨਹੀਂ। ਇਹ ਜੀਵਨ ਨਹੀਂ ਚਾਹੀਦਾ, ਸੁੱਖ ਚਾਹੀਦਾ। ਪਰ ਜੀਵਨ ਸਿਵਾਏ ਦੁੱਖਾਂ ਦੇ ਔਰ ਝੋਲੀ ਦੇ ਚ ਕੁਛ ਨਹੀਂ ਪਾ ਰਿਹਾ, ਤਾਂ ਫਿਰ ਮਨੁੱਖ ਇਸ ਜੀਵਨ ਦੇ ਤਿਆਗਦਿਆਂ ਵੀ ਦੇਰ ਨਹੀਂ ਲਾਉਂਦੇ। ਦੁਨੀਆ 'ਚ ਬਹੁਤ ਸਾਰੇ ਸੁਸਾਈਡ ਵੀ ਕਰ ਲੈਂਦੇ ਨੇ, ਖੁਦਕਸ਼ੀ ਵੀ ਕਰ ਲੈਂਦੇ ਨੇ, ਆਤਮ ਹੱਤਿਆ ਵੀ ਕਰ ਲੈਂਦੇ ਨੇ।
ਔਰ ਔਖੇ ਨਾ ਹੋਣਾ, ਮਨੁੱਖ ਨੂੰ ਕੋਈ ਪਰਮਾਤਮਾ ਨਹੀਂ ਚਾਹੀਦਾ, ਸੁੱਖ ਚਾਹੀਦਾ, ਆਨੰਦ ਚਾਹੀਦਾ। ਔਰ ਇਹ ਵੀ ਅਰਜ਼ ਕਰਾਂ, ਪਰਮਾਤਮਾ ਹੈ ਹੀ ਆਨੰਦ ਰੂਪ, ਸੁਖ ਰੂਪ। ਜਿਤਨੇ ਚਿਰ ਤੱਕ ਆਨੰਦ ਨਹੀਂ ਮਿਲਿਆ ਤਾਂ ਸਮਝ ਲੈਣਾ ਪਰਮਾਤਮਾ ਨਹੀਂ ਮਿਲਿਆ। ਜਿਤਨੇ ਚਿਰ ਤੱਕ ਮਹਾ ਸੁਖ ਨਹੀਂ ਮਿਲਿਆ ਤਾਂ ਸਮਝ ਲਓ ਪਰਮਾਤਮਾ ਨਹੀਂ ਮਿਲਿਆ। ਭਾਵੇਂ ਲੱਖ ਪਾਪੜ ਪਿਆ ਵੇਲਾ, ਭਾਵੇਂ ਬਥੇਰਾ ਆਖੇ ਮੈਨੂੰ ਸੱਚਖੰਡ ਦੇ ਦਰਸ਼ਨ ਹੋ ਗਏ ਨੇ, ਪੂਰਨ ਪੁਰਖ ਦੇ ਦਰਸ਼ਨ ਹੋ ਗਏ ਨੇ। ਮਹਾਰਸ ਦਾ ਮਿਲਣਾ ਹੀ ਪਰਮਾਤਮਾ ਦਾ ਮਿਲਣਾ ਹੈ, ਮਹਾ ਆਨੰਦ ਦਾ ਮਿਲਣਾ ਹੀ ਪਰਮਾਤਮਾ ਦਾ ਮਿਲਣਾ ਹੈ, ਸੁੱਖ ਦਾ ਮਿਲਣਾ ਹੀ ਪਰਮਾਤਮਾ ਦਾ ਮਿਲਣਾ। ਮਨੁੱਖ ਨੂੰ ਹਰ ਹਾਲਤ ਵਿੱਚ ਸੁੱਖ ਚਾਹੀਦਾ ਹੈ। ਕੋਈ ਤੁਹਾਡੇ ਨਾਲ ਸੰਬੰਧ ਜੋੜਨਾ ਚਾਹੁੰਦਾ ਹੈ, ਬਥੇਰੇ ਜੋੜਨਾ ਚਾਹੁੰਦੇ ਨੇ। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਹਿੰਦੇ ਨੇ, ਤੁਹਾਡੇ ਨਾਲ ਕੋਈ ਸੰਬੰਧ ਨਹੀਂ ਜੋੜਨਾ ਚਾਹੁੰਦਾ ਸੁੱਖ ਨਾਲ। ਤੁਹਾਡੇ ਨਾਲ ਸੰਬੰਧ ਜੋੜ ਕੇ ਅਗਰ ਦੁੱਖ ਹੀ ਦੁੱਖ ਮਿਲੇਗਾ, ਰਿਸ਼ਤਾ ਅੱਜ ਹੀ ਟੁੱਟ ਜਾਣਾ। ਇਹ ਤੇ ਸੁੱਖ ਮੈਂ ਆਨ ਮਿਲਤ ਬਹੁ ਬੈਠਤ, ਰਹਿਤ ਚਹੋਂ ਦਿਸ ਘੇਰੇ। ਬੰਦਾ ਭੁਲੇਖੇ 'ਚ ਕਹਿ ਦਿੰਦਾ, ਉਹ ਮੇਰਾ ਸਾਥੀ, ਉਹ ਮੇਰਾ ਸਾਥੀ, ਉਹ ਮੇਰਾ ਸਾਥੀ। ਪੁਰਖਾ ਕੋਈ ਤੇਰਾ ਸਾਥੀ ਨਹੀਂ, ਸਭ ਸੁੱਖ ਦੇ ਸਾਥੀ। ਜਦ ਤੇਰੇ ਕੋਲ ਸਿਵਾਏ ਦੁੱਖਾਂ ਦੇ ਹੋਰ ਕੁਛ ਨਹੀਂ ਹੋਵੇਗਾ, ਸੌ ਆਵਾਜ਼ਾਂ ਮਾਰੇਗਾ, ਇੱਕ ਵੀ ਨੇੜੇ ਨਹੀਂ ਆਏਗਾ। ਸਿਆਹ ਬਖਤੀ ਮੇਂ ਕਬ ਕੋਈ ਕਿਸੀ ਕਾ ਸਾਥ ਦੇਤਾ ਹੈ ਕਿ ਤਾਰੀਕੀ ਮੇਂ ਸਾਇਆ ਵੀ ਜੁਦਾ ਇਨਸਾਨ ਸੇ ਰਹਤਾ ਹੈ। ਅੰਧੇਰੇ ਤੇ ਆਪਣੀ ਛਾਇਆ ਵੀ ਸਾਥ ਨਹੀਂ ਚੱਲਦੀ, ਅੰਧੇਰੇ ਤੇ ਆਪਣੀ ਛਾਇਆ ਵੀ ਸਾਥ ਛੱਡ ਦਿੰਦੀ, ਦੁੱਖ ਦੇ ਚ ਕੌਣ ਨਾਲ ਚੱਲੇ? ਖਿਆਲ ਹੁੰਦਾ ਹੈ ਉਹ ਮੇਰਾ ਸਾਥੀ, ਉਹ ਮੇਰਾ ਸਾਥੀ, ਉਹ ਮੇਰਾ ਸਾਥੀ, ਕੋਈ ਸਾਥੀ ਨਹੀਂ, ਸਭ ਸੁੱਖ ਦੇ ਸਾਥੀ। ਯਾਤਰਾ ਦੁੱਖ ਤੋਂ ਆਰੰਭ ਹੋਵੇਗੀ, ਸੁੱਖ ਤੇ ਸਮਾਪਤ ਹੁੰਦੀ ਹੈ। ਅਗਿਆਨ ਤੋਂ ਆਰੰਭ ਹੋਵੇਗੀ, ਗਿਆਨ ਤੇ ਸਮਾਪਤ ਹੁੰਦੀ ਹੈ। ਅੰਧੇਰੇ ਤੋਂ ਆਰੰਭ ਹੋਵੇਗੀ, ਪ੍ਰਕਾਸ਼ ਤੇ ਸਮਾਪਤ ਹੁੰਦੀ ਹੈ। ਚੱਲੇਗਾ ਕਿਸ ਤਰ੍ਹਾਂ? ਚੱਲਣ ਦਾ ਮੂਲ ਸਾਧਨ ਕੀ ਹੈ? ਪਹਿਲੇ ਸੁਣਨਾ, ਬਸ ਸਿਰਫ ਸੁਣਨਾ ਨਹੀਂ, ਮੰਨਣਾ। ਸੁਣੀਐ ਮੰਨੀਐ ਮਨ ਕੀਤਾ ਆਧਾਰ।
ਇਹ ਜਿਹੜਾ ਸੁਣ ਕੇ ਮੰਨਣਾ ਹੈ, ਇਹਨੂੰ ਕਹਿੰਦੇ ਨੇ ਭਰੋਸਾ, ਕਿ ਟੁੱਟ ਸਕਦਾ ਹੈ, ਟੁੱਟ ਸਕਦਾ ਹੈ। ਕਿਉਂ? ਮੰਨ ਤੇ ਲਿਆ, ਵੇਖਿਆ ਤੇ ਹੈ ਹੀ ਨਹੀਂ। ਮੰਨ ਤੇ ਲਿਆ, ਜਾਣਿਆ ਤੇ ਹੈ ਨਹੀਂ। ਸੰਸਾਰ ਦੇ ਵਿੱਚ ਅਸੀਂ ਪਹਿਲੇ ਦੇਖਦੇ ਹਾਂ ਤੇ ਫਿਰ ਮੰਨਦੇ ਹਾਂ। ਨਿਰੰਕਾਰ ਦੀ ਦੁਨੀਆ ਇਸ ਤਰ੍ਹਾਂ ਨਹੀਂ ਖੜੀ, ਪਹਿਲੇ ਮੰਨਣਾ ਪੈਂਦਾ, ਫਿਰ ਕਿਧਰੇ ਦਿਖਾਈ ਦਿੰਦਾ। ਇਸ ਵਾਸਤੇ ਮੈਨੂੰ ਕਹਿਣ ਦੇਣਾ, ਪਹਿਲੇ ਕਦਮ ਦੇ ਵਿੱਚ ਧਰਮ ਅੰਧ ਵਿਸ਼ਵਾਸ ਹੈ, ਬਲਾਈਂਡ ਫੇਥ ਹੈ। ਦੇਖਿਆ ਤੇ ਹੈ ਨਹੀਂ ਮੰਨੋ, ਜਾਣਿਆ ਤੇ ਹੈ ਨਹੀਂ ਮੰਨੋ। ਇਹ ਅੰਧੇਰੇ 'ਚ ਛਲਾਂਗ ਲਾਣੀ ਪੈਂਦੀ ਹੈ, ਅੰਧੇਰੇ 'ਚ। ਇਹ ਯਾਤਰਾ ਅੰਧੇਰੇ ਤੋਂ ਹੀ ਸ਼ੁਰੂ ਕਰਨੀ ਪੈਂਦੀ ਹੈ, ਇਹ ਯਾਤਰਾ ਦੁੱਖ ਤੋਂ ਹੀ ਸ਼ੁਰੂ ਕਰਨੀ ਪੈਂਦੀ। ਇਹ ਯਾਤਰਾ ਸਿਰਫ ਮੰਨਣਾ ਹੈ, ਮੰਨਣਾ ਹੈ। ਲੇਕਿਨ ਇਹ ਮੰਨਣਾ, ਇਹ ਭਰੋਸਾ ਹਮੇਸ਼ਾ ਖਤਰੇ 'ਚ ਰਹੇਗਾ। ਕੋਈ ਪ੍ਰਬਲ ਨਾਸਤਿਕ ਟੱਕਰ ਗਿਆ, ਕੋਈ ਪ੍ਰਬਲ ਕੁਸੰਗੀ ਟੱਕਰ ਗਿਆ, ਇਹ ਭਰੋਸਾ ਤੋੜ ਕੇ ਰੱਖ ਦੇਗਾ। ਜਾਂ ਕਿਸੇ ਦਿਨ ਪ੍ਰਬਲ ਲੋਭ ਦੀ ਲਹਿਰ ਆ ਗਈ, ਕਿਹੜਾ ਰੱਬ ਵੇਖਦਾ ਪਿਆ, ਐਵੇਂ ਮੰਨ ਬੈਠੇ, ਕਰੋ ਅਨਰਥ ਜਿਹੜਾ ਕਰਨਾ। ਕਿਸੇ ਦਿਨ ਹੰਕਾਰ ਦੀ ਪ੍ਰਬਲ ਲਹਿਰ ਆ ਗਈ, ਜਿਹੜਾ ਕਰਨਾ ਜ਼ੁਲਮ ਕਰ ਲੋ, ਕਿਹੜਾ ਰੱਬ ਦੇਖਦਾ ਪਿਆ। ਕਿਸੇ ਦਿਨ ਕਾਮਨਾ ਦੀ, ਕਾਮ ਦੀ ਪ੍ਰਬਲ ਲਹਿਰ ਆ ਗਈ, ਕਰ ਲੋ ਬਲਾਤਕਾਰ, ਕਿਹੜਾ ਰੱਬ ਦੇਖਦਾ ਪਿਆ। ਇਹ ਭਰੋਸਾ ਕਿਧਰੇ ਕਾਮ ਦੀ ਲਹਿਰ ਤੋੜ ਸਕਦੀ ਹੈ, ਕਿਧਰੇ ਲੋਭ ਦੀ ਲਹਿਰ ਤੋੜ ਸਕਦੀ ਹੈ, ਕਿਧਰੇ ਹੰਕਾਰ ਦੀ ਲਹਿਰ ਤੋੜ ਸਕਦੀ ਹੈ। ਸਿਰਫ ਮੰਨਿਆ, ਵੇਖਿਆ ਨਹੀਂ, ਸਦਾ ਖਤਰੇ 'ਚ ਰਹੇਗਾ। ਕਬੀਰ ਇਸੇ ਨੂੰ ਕਹਿੰਦੇ ਨੇ, ਅਜਹੁ ਸੋ ਨਾਉ ਸਮੁੰਦ ਮੈਂ ਕਿਆ ਜਾਣਾ ਕਿਆ ਹੋਏ। ਬਈ ਅਜੇ ਮੈਂ ਸਮੁੰਦਰ ਦੇ ਵਿੱਚ ਹਾਂ, ਅਜੇ ਮੈਂ ਪਾਰ ਨਹੀਂ ਪਹੁੰਚਿਆ, ਕਹਿ ਨਹੀਂ ਸਕਦਾ ਕਿਹੜੀ ਲਹਿਰ ਮੈਨੂੰ ਡੋਬ ਦੇਵੇ, ਕਹਿ ਨਹੀਂ ਸਕਦਾ, ਅਜੇ ਮੈਂ ਪਾਰ ਨਹੀਂ ਹਾਂ। ਕਬੀਰ ਜੈਸੇ ਸੰਤ ਦੀ, ਭਗਤ ਦੀ ਇਹ ਖੂਬੀ ਆਉਂਦੀ ਹੈ, ਪਾਰ ਪਹੁੰਚ ਕੇ ਕਹਿ ਦਿੰਦੇ ਨੇ ਪਾਰ ਹੋ ਗਿਆ, ਤੇ ਜੇ ਨਹੀਂ ਪਹੁੰਚੇ ਤਾਂ ਕਹਿੰਦੇ ਨੇ ਅਜੇ ਮੰਝਧਾਰ ਦੇ ਚ। ਇਹ ਖੂਬੀ ਆਉਂਦੀ ਹੈ, ਇਤਨੀ ਤੌਫੀਕ ਆ ਜਾਂਦੀ ਉਹਨਾਂ 'ਚ। ਅਜਹੁ ਸਨਾਉ ਸਮੁੰਦ ਮੈਂ, ਅਜੇ ਤੇ ਮੈਂ ਮੰਝਧਾਰ ਦੇ ਚ, ਪਤਾ ਨਹੀਂ ਕਿਹੜੀ ਲਹਿਰ ਡੋਬ ਦੇਵੇ।
ਮੰਨਿਆ, ਇਹ ਮੰਨਣਾ, ਇਹ ਭਰੋਸਾ ਖਤਰੇ 'ਚ ਰਹੇਗਾ ਉਤਨੇ ਚਿਰ ਤੱਕ ਜਿਤਨੇ ਚਿਰ ਤੱਕ ਦੇਖਿਆ ਨਹੀਂ। ਫਿਰ ਦੇਖ ਕੇ ਜਿਹੜੀ ਹਾਲਤ ਬਣਦੀ ਉਹਨੂੰ ਕਹਿੰਦੇ ਨੇ ਸ਼ਰਧਾ। ਮਨ ਕੀਤਾ ਭਾਵ, ਮੰਨਣਾ ਭਾਵ ਬਣ ਗਿਆ, ਸ਼ਰਧਾ ਬਣ ਗਿਆ। ਇਹਨੂੰ ਉਪਨਿਸ਼ਦਾਂ ਦੇ ਰਿਸ਼ੀ ਇੰਜ ਕਹਿੰਦੇ ਨੇ, ਭਾਵ ਵੀ ਵਿਦਤੀ ਦੇਵਾ। ਦੇਵਤਾ ਪਰਮਾਤਮਾ ਭਾਵਨਾ ਚੋਂ ਪ੍ਰਗਟ ਹੁੰਦਾ ਹੈ, ਸ਼ਰਧਾ ਚੋਂ ਪ੍ਰਗਟ ਹੁੰਦਾ ਹੈ। ਔਰ ਭਗਤ ਰਵਿਦਾਸ ਜੀ ਕਹਿੰਦੇ ਨੇ, ਸਾਧ ਸੰਗਤ ਬਿਨ ਭਾਵ ਨਹੀਂ ਉਪਜੇ। ਸੰਗਤ ਤੇ ਰੋਜ਼-ਰੋਜ਼ ਕਰਨੀ ਪਏਗੀ। ਰੋਜ਼-ਰੋਜ਼ ਕੰਮ ਤੇ ਜਾਣਾ, ਰੋਜ਼-ਰੋਜ਼ ਰੋਟੀ ਖਾਣਾ, ਬੇਸ਼ਤਰ ਕਰਮ ਰੋਜ਼-ਰੋਜ਼ ਕਰਨਾ ਹੈ। ਇੱਕ ਸਤਸੰਗ, ਇੱਕ ਨਾਮ ਦਾ ਜਪਣਾ, ਇਹ ਤੈਨੂੰ ਰੋਜ਼-ਰੋਜ਼ ਔਖਾ ਕਰਦਾ ਹੈ। ਇਹ ਵੀ ਰੋਜ਼-ਰੋਜ਼ ਕਰਨਾ ਪਏਗਾ, ਇਹ ਵੀ ਬਾਰ-ਬਾਰ ਹਰ ਕੇ ਗੁਣ ਗਾਓ। ਉਤਨੇ ਚਿਰ ਤੱਕ ਤੇ ਕਰਨਾ ਹੀ ਪਏਗਾ ਜਿੰਨੇ ਚਿਰ ਤੱਕ ਭਰੋਸਾ ਸ਼ਰਧਾ ਨਹੀਂ ਬਣਦਾ। ਜਿਤਨੇ ਚਿਰ ਤੱਕ ਇਹ ਅੰਧੇਰੇ 'ਚ ਚੱਲਣਾ, ਰੋਸ਼ਨੀ 'ਚ ਚੱਲਣਾ ਨਹੀਂ ਆਉਂਦਾ। ਸਾਧ ਸੰਗਤ ਬਿਨ ਭਾਵ ਨਹੀਂ ਉਪਜੇ, ਭਾਵ ਬਿਨ ਭਗਤ ਨਹੀਂ ਹੋਏ ਤੇਰੀ। ਭਾਵਨਾ ਜਿੱਥੇ ਅੰਕਿਤ ਹੋ ਜਾਏ ਉਹਨੂੰ ਕਹਿੰਦੇ ਨੇ ਭਗਤ। ਭਰੋਸਾ ਜਿੱਥੇ ਅੰਕਿਤ ਹੋ ਗਿਆ ਉਹਨੂੰ ਕਹਿੰਦੇ ਨੇ ਸਾਧਕ। ਜਿੱਥੇ ਭਰੋਸਾ ਵੀ ਕੋਈ ਨਹੀਂ ਉਹਨੂੰ ਕਹਿੰਦੇ ਨੇ ਨਾਸਤਿਕ। ਨਾਸਤਿਕ, ਭਰੋਸਾ ਵੀ ਕੋਈ ਨਹੀਂ। ਗੁਰੂ ਦੀ ਗੱਲ ਸੁਣੀਏ ਭਰੋਸਾ ਵੀ ਨਹੀਂ ਬੱਝਦਾ। ਕਥਾ ਕੀਰਤਨ ਸੁਣਿਆ ਭਰੋਸਾ ਵੀ ਨਹੀਂ ਬੱਝਦਾ। ਸੁਣੀਏ ਗੁਰੂ ਨਾਨਕ ਦੀ ਗੱਲ, ਭਰੋਸਾ ਤੇ ਬੱਝਦਾ ਹੀ ਨਹੀਂ। ਸੁਣਿਆ ਕਲਗੀਧਰ ਨੂੰ, ਭਰੋਸਾ ਤੇ ਬੱਝਦਾ ਹੀ ਨਹੀਂ। ਇਹ ਤੇ ਅਜੇ ਸਾਧਕ ਵੀ ਨਹੀਂ ਹੈ। ਸਾਧਨਾ ਤੇ ਭਰੋਸੇ ਨਾਲ ਆਰੰਭ ਹੋਵੇਗੀ ਨਾ, ਯਾਤਰਾ ਅੰਧੇਰੇ ਚੋਂ ਆਰੰਭ ਹੋਵੇਗੀ। ਮੈਂ ਉਹ ਦਿਨ ਵੀ ਅਰਜ਼ ਕੀਤੀ ਸੀ, ਪਹਿਲਾ ਕਦਮ ਬਲਾਈਂਡ ਫੇਥ ਹੈ, ਅੰਧ ਵਿਸ਼ਵਾਸ। ਵੇਖਿਆ ਨਹੀਂ ਤੇ ਮੰਨੋ, ਜਾਣਿਆ ਨਹੀਂ ਤੇ ਮੰਨੋ। ਸੰਸਾਰ ਦੇ ਵਿੱਚ ਅਸੀਂ ਪਹਿਲੇ ਪਦਾਰਥ ਵੇਖਦੇ ਹਾਂ, ਫਿਰ ਖਰੀਦਦੇ ਹਾਂ, ਫਿਰ ਲੈਂਦੇ ਹਾਂ, ਫਿਰ ਮੰਨਦੇ ਹਾਂ। ਇੱਥੇ ਪਹਿਲੇ ਮੰਨਣਾ ਪੈਂਦਾ, ਫਿਰ ਦਿਖਾਈ ਦਿੰਦਾ ਹੈ। ਇਸ ਵਾਸਤੇ ਕੋਈ ਹਿੰਮਤ ਵਾਲਾ ਹੀ ਚੱਲਦਾ ਹੈ, ਹਰ ਇੱਕ ਨਹੀਂ ਚੱਲਦਾ, ਰਹਿ ਜਾਂਦਾ ਹੈ।
ਜੇ ਕਿਧਰੇ ਸੁਣ ਕੇ ਭਰੋਸਾ ਬਜਿਆ ਵੀ ਹੈ, ਡੋਲ ਜਾਂਦਾ ਹੈ, ਟੁੱਟ ਜਾਂਦਾ ਹੈ। ਇਹਨਾਂ ਅੱਖਾਂ ਨੇ ਅੱਜ ਤੱਕ ਇਸ ਤਰ੍ਹਾਂ ਦੇ ਹਜ਼ਾਰਾਂ ਮਨੁੱਖ ਦੇਖੇ ਨੇ, ਸੰਸਾਰ ਦਾ ਭਰਮਣ ਕਰਦਿਆਂ ਟੁੱਟ ਗਏ ਭਰੋਸੇ, ਨਹੀਂ ਰਹੇ। ਕੱਲ੍ਹ ਤੱਕ ਭਰੋਸਾ ਸੀ, ਅੱਜ ਨਹੀਂ ਹੈ, ਟੁੱਟ ਗਿਆ ਭਰੋਸਾ। ਹੁਣ ਭਰੋਸਾ ਵੀ ਨਹੀਂ ਰਿਹਾ। ਤੇ ਜਦੋਂ ਭਰੋਸਾ ਹੀ ਨਹੀਂ ਤੇ ਸੁਣਨਾ ਵਿਅਰਥ ਚਲਾ ਗਿਆ। ਸੁਣ ਕੇ ਮੰਨਣਾ ਇਹ ਪਹਿਲਾ, ਵੇਖ ਕੇ ਮੰਨਣਾ। ਸੁਣ ਕੇ ਮੰਨਣਾ ਇਹ ਭਰੋਸਾ, ਵੇਖ ਕੇ ਮੰਨਣਾ ਇਹ ਸ਼ਰਧਾ। ਭਰੋਸਾ ਟੁੱਟ ਸਕਦਾ ਹੈ, ਸ਼ਰਧਾ ਨਹੀਂ ਟੁੱਟਦੀ। ਇਹਦੇ ਬੰਦ ਬੰਦ ਵੀ ਕੱਟ ਦਿੱਤੇ ਜਾਣ, ਸ਼ਰਧਾ ਨਹੀਂ ਟੁੱਟੇਗੀ। ਜਦ ਇਤਿਹਾਸ ਪੜ੍ਹਦੇ ਹਾਂ ਕਿ ਕਿਸ ਮਿੱਟੀ ਦੇ ਬਣੇ ਹੋਏ ਨੇ, ਸੂਲੀ ਤੇ ਚੜ੍ਹ ਗਏ, ਇਨਕਾਰ ਨਹੀਂ ਕੀਤਾ। ਬੈਠ ਗਏ ਤੱਤੀ ਤਵੀ ਤੇ, ਇਨਕਾਰ ਨਹੀਂ ਕੀਤਾ। ਹੈ ਪਰਮਾਤਮਾ ਤੇ ਹੈ। ਮਾੜੀ ਜਿਹੀਆਂ ਸੂਈ ਲੱਗਦੀ ਹੈ, ਲੋਕਾਂ ਦੇ ਭਰੋਸੇ ਟੁੱਟ ਜਾਂਦੇ ਨੇ। ਮਾੜੀ ਮੋਟੀ ਘਟਨਾ ਘਟਦੀ ਹੈ ਤੇ ਬੰਦਾ ਕਹਿ ਦਿੰਦਾ ਪਤਾ ਨਹੀਂ ਰੱਬ ਹੈ ਵੀ ਸਹੀ ਕਿ ਨਹੀਂ, ਭਰੋਸੇ ਟੁੱਟ ਜਾਂਦੇ ਨੇ। ਪਰ ਉਬਲਦੀ ਦੇਗ ਦੇ ਵਿੱਚ ਬੈਠ ਕੇ ਵੀ ਭਰੋਸਾ ਨਹੀਂ ਟੁੱਟਦਾ। ਇਹ ਭਰੋਸਾ ਨਹੀਂ, ਇਹ ਸ਼ਰਧਾ ਹੈ। ਇਹ ਵੇਖੇ, ਜਦ ਵੇਖ ਲਿਆ ਤਾਂ ਹੁਣ ਇਨਕਾਰ ਕਿਸ ਤਰ੍ਹਾਂ ਕੀਤਾ ਜਾਏ। ਮੈਂ ਪੇਖਿਓ ਰੀ ਉੱਚਾ ਮੋਹਨ ਸਭ ਤੇ ਉੱਚਾ, ਗੁਰੂ ਅਰਜਨ ਦੇਵ ਜੀ ਵੇਖਿਆ। ਇੱਕ ਕਥਾ ਵੀ ਦੋ ਢੰਗ ਨਾਲ ਕੀਤੀ ਜਾ ਸਕਦੀ ਹੈ, ਭਰੋਸੇ ਨਾਲ ਕੀਤੀ ਜਾ ਸਕਦੀ ਹੈ, ਸ਼ਰਧਾ ਨਾਲ ਕੀਤੀ ਜਾ ਸਕਦੀ। ਕੀਰਤਨ ਵੀ, ਪਾਠ ਵੀ ਇਹਨਾਂ ਦੋ ਤਰੀਕਿਆਂ ਨਾਲ। ਇਹ ਦੋ ਤਰੀਕਿਆਂ ਨਾਲ ਤੇ ਲਾਭਵੰਦ ਹੈ। ਤੀਸਰਾ ਨਹੀਂ ਜਿਹੜਾ ਤਰੀਕਾ ਹੈ ਉਹ ਹਵਾ 'ਚ ਤੀਰ ਮਾਰਨੇ ਨੇ। ਭਰੋਸਾ ਵੀ ਕੋਈ ਨਹੀਂ ਤੇ ਕੀਰਤਨ ਕਰਦਾ ਪਿਆ, ਭਰੋਸਾ ਵੀ ਕੋਈ ਨਹੀਂ ਤੇ ਪਾਠ ਕਰਦਾ ਪਿਆ, ਭਰੋਸਾ ਵੀ ਕੋਈ ਨਹੀਂ ਤੇ ਕਥਾ ਕਰਦਾ ਪਿਆ। ਜਿਹੜੀ ਗੱਲ ਆਖਦਾ ਪਿਆ ਇਹਦਾ ਮਨ ਤੇ ਮੰਨਦਾ ਹੀ ਨਹੀਂ। ਇਹ ਇੱਕ ਤੀਜੀ ਸ਼੍ਰੇਣੀ ਵੀ ਹੈ। ਐਸੀ ਸ਼੍ਰੇਣੀ ਦਾ ਕਥਾ ਕਰਨਾ, ਕੀਰਤਨ ਕਰਨਾ, ਪਾਠ ਕਰਨਾ ਕੇਵਲ ਉਹਦੀ ਕਿਰਤ ਹੈ, ਹੋਰ ਕੁਝ ਵੀ ਨਹੀਂ। ਤੇ ਕਿਰਤ ਦੇ ਜਿਹੜੀਆਂ ਬੇਈਮਾਨੀਆਂ, ਉਤਾਰ ਚੜਾਅ, ਜਿਹੜੇ ਵਾਅਦੇ ਘਾਟੇ, ਜਿਹੜਾ ਛਲ ਕਪਟ ਹੁੰਦਾ ਉਹ ਵੀ ਆ ਜਾਏਗਾ। ਸੇਵਾ ਤੇ ਕਰਦਾ ਪਿਆ, ਭਰੋਸਾ ਵੀ ਨਹੀਂ। ਕਥਾ ਕੀਰਤਨ ਤੇ ਕਰਦਾ ਪਿਆ, ਭਰੋਸਾ ਵੀ ਨਹੀਂ। ਦਾਨ ਪੁੰਨ ਤੇ ਦਿੰਦਾ ਪਿਆ, ਭਰੋਸਾ ਤੱਕ ਵੀ ਨਹੀਂ।
ਇਹ ਇੱਕ ਤੀਜੀ ਸ਼੍ਰੇਣੀ ਵੀ ਹੁੰਦੀ ਹੈ। ਦੋ ਸ਼੍ਰੇਣੀਆਂ ਨਾਲ ਸਹੀ ਮਾਇਨੇ 'ਚ ਰਿਸ਼ਤਾ ਜੋੜਿਆ ਜਾ ਸਕਦਾ ਹੈ। ਮੰਨਿਆ, ਭਰੋਸਾ ਬੱਝਿਆ, ਪਾਠ ਕਰਦਾ ਪਿਆ, ਭਰੋਸੇ ਨਾਲ ਪਾਠ ਕਰਦਾ ਪਿਆ, ਭਰੋਸੇ ਨਾਲ ਕੀਰਤਨ ਕਰਦਾ ਪਿਆ, ਭਰੋਸੇ ਨਾਲ ਕਥਾ ਕਰਦਾ ਪਿਆ। ਮੇਰੀ ਆਪਣੀ ਜ਼ਿੰਦਗੀ ਦਾ ਤਜਰਬਾ ਹੈ। ਦੋ ਚਾਰ ਸਾਲ ਮੇਰੇ ਐਸੇ ਵੀ ਲੰਘੇ ਨੇ, ਭਰੋਸਾ ਵੀ ਨਹੀਂ ਸੀ, ਮੈਂ ਕਥਾ ਕਰਦਾ ਰਿਹਾ। ਉਸ ਤੋਂ ਮੈਨੂੰ ਇਹ ਗਿਆਨ ਮਿਲਿਆ, ਬਥੇਰੇ ਕਥਾ ਕਰਦੇ ਪੈਣ, ਭਰੋਸਾ ਵੀ ਨਹੀਂ ਹੈ। ਬਥੇਰੇ ਕੀਰਤਨ ਕਰਦੇ ਪੈਣ, ਭਰੋਸਾ ਵੀ ਨਹੀਂ ਹੈ। ਬਥੇਰੇ ਪਾਠ ਕਰਦੇ ਪਏ ਨੇ, ਪੂਜਾ ਕਰਦੇ ਪਏ ਨੇ, ਸੇਵਾ ਕਰਦੇ ਪਏ ਨੇ, ਭਰੋਸਾ ਤੱਕ ਵੀ ਨਹੀਂ ਹੈ। ਉਹਨਾਂ ਦੀ ਜ਼ਿੰਦਗੀ ਦੱਸ ਦਿੰਦੀ ਹੈ, ਭਰੋਸਾ ਵੀ ਨਹੀਂ ਹੈ। ਉਹਨਾਂ ਦਾ ਰਹਿਣ ਸਹਿਣ ਦੱਸ ਦਿੰਦਾ, ਭਰੋਸਾ ਵੀ ਨਹੀਂ ਹੈ। ਉਹਨਾਂ ਦੇ ਜੀਵਨ ਦਾ ਢੰਗ ਦੱਸ ਦਿੰਦਾ, ਭਰੋਸਾ ਤੱਕ ਵੀ ਨਹੀਂ ਹੈ। ਸੁਣਿਆ, ਭਰੋਸਾ ਬੱਝ ਗਿਆ। ਇਹ ਮਨੁੱਖ ਖਤਰੇ 'ਚ ਹੈ, ਕਿਉਂਕਿ ਬੇੜੀ ਮਝਧਾਰ ਦੇ 'ਚ ਹੈ। ਅਜਹੁ ਸੋ ਨਾਉ ਸਮੁੰਦ ਮੈਂ ਕਿਆ ਜਾਣਾ ਕਿਆ ਹੋਏ। ਬੇੜੀ ਸਮੁੰਦਰ ਦੇ 'ਚ ਹੈ, ਪਤਾ ਨਹੀਂ ਕਿਹੜੀ ਲਹਿਰ ਉਛਲੀ, ਚਾਹੇ ਲੋਭ ਦੀ ਉਛਲੀ, ਚਾਹੇ ਹੰਕਾਰ ਦੀ, ਚਾਹੇ ਕਾਮ ਦੀ। ਜ਼ੋਰ ਦੀ ਲਹਿਰ ਉਛਲੀ ਹੈ, ਬੇੜੀ ਨੂੰ ਡੋਬ ਕੇ ਰੱਖ ਦਿੱਤਾ ਹੈ। ਭਰੋਸਾ ਹਮੇਸ਼ਾ ਖਤਰੇ 'ਚ ਹੈ। ਇਸ ਵਾਸਤੇ ਭਰੋਸਾ ਵਾਲਾ ਤਾਂ ਬਾਰ-ਬਾਰ ਅਰਦਾਸ ਹੀ ਕਰਦਾ ਰਹੇ, ਹੇ ਪ੍ਰਭੂ ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ। ਭਰੋਸਾ ਡੋਲਦਾ, ਤੂੰ ਰਕਸ਼ਾ ਕਰ, ਤੂੰ ਹਿੰਮਤ ਦੇ। ਸੰਸਾਰ ਦੇ ਵਿੱਚ ਬਹੁਤ ਸਾਰੀਆਂ ਐਸੀਆਂ ਚੋਟਾਂ ਨੇ ਲੱਗਦੀਆਂ ਨੇ, ਹੇ ਪ੍ਰਭੂ ਭਰੋਸਾ ਡੋਲਦਾ। ਐਸੀਆਂ ਘਟਨਾਵਾਂ ਘਟਦੀਆਂ ਨੇ, ਹੇ ਪ੍ਰਭੂ ਮੈਂ ਚਾਹੁੰਦਾ ਨਹੀਂ, ਉਹ ਹੋ ਜਾਂਦਾ। ਕਬੀਰ ਕਹਿੰਦੇ ਨੇ, ਜੋ ਮੈਂ ਚਿਤਵੋ ਨਾ ਕਰੇ। ਮੈਂ ਤੇ ਕੁਝ ਸੋਚਿਆ ਹੋਰ ਸੀ, ਹੋ ਗਿਆ ਹੋਰ। ਮੈਂ ਤੇ ਚਾਹਿਆ ਸੀ ਕੁਝ ਹੋਰ, ਹੋ ਗਿਆ ਹੋਰ। ਜੋ ਮੈਂ ਚਿਤਵੋ ਨਾ ਕਰੇ, ਕਿਆ ਮੇਰੇ ਚਿਤਵੇ ਹੋਏ। ਆਪਣਾ ਚਿਤਵਿਆ ਹਰ ਕਰੇ, ਜੋ ਮੇਰੇ ਚਿਤ ਨਾ ਹੋਏ। ਭਰੋਸਾ ਟੁੱਟੇ ਨਾ ਤਾਂ ਕੀ ਕਰੀਏ? ਸੰਸਾਰ ਮੇਰੀ ਸੋਚਣੀ ਦੇ ਮੁਤਾਬਕ ਨਹੀਂ ਚੱਲ ਰਿਹਾ, ਪ੍ਰਭੂ ਦੀ ਸੋਚਣੀ ਦੇ ਮੁਤਾਬਕ। ਆਪਣਾ ਚਿਤਵਿਆ ਹਰ ਕਰੇ, ਜੋ ਮੇਰੇ ਚਿਤ ਨਾ ਹੋਏ। ਸੰਸਾਰ ਚੱਲ ਰਿਹਾ ਉਸ ਢੰਗ ਨਾਲ ਜੋ ਪ੍ਰਭੂ ਦੇ ਚੇਤੇ 'ਚ ਹੈ। ਸੰਸਾਰ ਇਸ ਢੰਗ ਨਾਲ ਨਹੀਂ ਚੱਲ ਰਿਹਾ ਜੋ ਮੇਰੇ ਚੇਤੇ 'ਚ ਹੈ।
ਮੈਂ ਕੁਝ ਚਿਤਵਨੀ ਹੋਰ ਕੀਤੀ ਸੀ, ਮੈਂ ਕੁਝ ਸੋਚਿਆ ਹੋਰ ਸੀ, ਮੈਂ ਕੁਝ ਚਾਹਿਆ ਹੋਰ ਸੀ, ਨਹੀਂ ਹੋਇਆ। ਜੋ ਮੈਂ ਚਿਤਵੋ ਨਾ ਕਰੇ। ਕਦੀ ਬਗੌਰ ਮੁਤਾਲਾ ਕਰਕੇ ਦੇਖਣਾ, ਹੋ ਸਕਦਾ ਮੇਰਾ ਅੰਦਾਜ਼ਾ ਗਲਤ ਹੋਵੇ। ਸੌ ਦੇ ਚ ਨੱਬੇ ਫੀਸਦੀ ਸਾਡੀ ਚਾਹਤ ਤੋਂ ਉਲਟ ਆਉਂਦਾ ਹੈ। ਦਸ ਫੀਸਦੀ ਕਦੀ ਐਸਾ ਹੁੰਦਾ ਜੋ ਚਾਹਿਆ ਸੀ ਹੋ ਗਿਆ, ਜੋ ਚਿਤਵਿਆ ਸੀ ਹੋ ਗਿਆ। ਨੱਬੇ ਫੀਸਦੀ ਐਸਾ ਹੈ ਜੋ ਚਾਹਿਆ ਸੀ ਨਹੀਂ ਹੋਇਆ, ਜੋ ਚਿਤਵਿਆ ਸੀ ਨਹੀਂ ਹੋਇਆ। ਤੇ ਜੇ ਨੱਬੇ ਫੀਸਦੀ ਉਹ ਕੁਛ ਹੋਇਆ ਜੋ ਮੈਂ ਚਿਤਵਿਆ ਸੀ ਨਹੀਂ ਹੋਇਆ, ਮੇਰੀ ਚਾਹਤ ਦੇ ਉਲਟ ਹੋਇਆ, ਹੁਣ ਇਸ ਭਰੋਸੇ ਨੂੰ ਸੰਭਾਲ ਕੇ ਰੱਖਣਾ ਬੜਾ ਔਖਾ ਹੈ, ਬੜਾ ਕਠਿਨ ਹੈ। ਕਿਉਂ? ਨੱਬੇ ਫੀਸਦੀ ਤੋਂ ਉਹ ਕੁਝ ਹੋ ਜਾਂਦਾ ਜੋ ਮੈਂ ਨਹੀਂ ਚਾਹੁੰਦਾ। ਸਿਰਫ ਦਸ ਫੀਸਦੀ ਉਹੀ ਕੁਝ ਹੁੰਦਾ ਹੈ ਜੋ ਮੈਂ ਚਾਹਿਆ ਸੀ ਹੋ ਗਿਆ, ਜੋ ਮੈਂ ਸੋਚਿਆ ਸੀ ਹੋ ਗਿਆ। ਤੇ ਨੱਬੇ ਫੀਸਦੀ ਜੋ ਮੈਂ ਸੋਚਿਆ ਸੀ ਨਹੀਂ ਹੋਇਆ, ਜੋ ਮੈਂ ਚਾਹਿਆ ਸੀ ਨਹੀਂ ਮਿਲਿਆ, ਜੋ ਮੈਂ ਚਿਤਵਿਆ ਸੀ ਨਹੀਂ ਹੋਇਆ। ਸਿਰਫ ਦਸ ਫੀਸਦੀ ਉਹੀ ਕੁਝ ਹੁੰਦਾ ਹੈ ਜੋ ਮੈਂ ਚਾਹਿਆ ਸੀ ਹੋ ਗਿਆ, ਜੋ ਮੈਂ ਸੋਚਿਆ ਸੀ ਹੋ ਗਿਆ। ਤੇ ਨੱਬੇ ਫੀਸਦੀ ਜੋ ਮੈਂ ਸੋਚਿਆ ਸੀ ਨਹੀਂ ਹੋਇਆ, ਜੋ ਮੈਂ ਚਾਹਿਆ ਸੀ ਨਹੀਂ ਮਿਲਿਆ, ਜੋ ਮੈਂ ਚਿਤਵਿਆ ਸੀ ਨਹੀਂ ਹੋਇਆ। ਕਿਸ ਤਰ੍ਹਾਂ ਸੰਭਾਲੋਗੇ ਭਰੋਸੇ ਨੂੰ? ਇੰਨੀਆਂ ਵਿਪਰੀਤ ਅਵਸਥਾਵਾਂ ਪੈਦਾ ਹੋ ਜਾਣ, ਮੈਂ ਚਾਹਿਆ ਕੁਝ ਹੋਰ ਸੀ, ਹੋ ਗਿਆ ਹੋਰ, ਮੈਂ ਹੁਣ ਪਾਠ ਕਿਵੇਂ ਕਰਾਂ? ਮੈਂ ਚਾਹਿਆ ਸੀ ਕੁਝ ਹੋਰ, ਹੋ ਗਿਆ ਹੋਰ, ਹੁਣ ਮੈਂ ਦਾਨ ਪੁੰਨ ਕਿਵੇਂ ਕਰਾਂ? ਹੁਣ ਮੈਂ ਪ੍ਰਸ਼ਾਦ ਕਿਵੇਂ ਚੜਾਵਾਂ? ਹੁਣ ਮੈਂ ਲੰਗਰ ਕਿਵੇਂ ਕਰਾਵਾਂ? ਮੈਂ ਤੇ ਚਾਹਿਆ ਕੁਝ ਹੋਰ ਸੀ, ਹੋ ਗਿਆ ਹੋਰ। ਹੁਣ ਮੈਂ ਨਿਤਨੇਮ ਕਿਵੇਂ ਕਰਾਂ? ਹੁਣ ਮੈਂ ਗੁਰਦੁਆਰੇ ਕਿਵੇਂ ਜਾਵਾਂ? ਇਹਨੂੰ ਬੜੀ ਗਹਿਰਾਈ ਨਾਲ ਲੈਣਾ। ਨੱਬੇ ਫੀਸਦੀ ਉਹ ਕੁਛ ਹੋਵੇਗਾ ਜੋ ਤੁਸੀਂ ਚਾਹਿਆ ਸੀ ਉਹ ਨਹੀਂ ਹੋਇਆ, ਉਹ ਹੋਵੇਗਾ। ਸਿਰਫ ਦਸ ਫੀਸਦੀ ਚਾਹਿਆ ਸੀ ਹੋ ਗਿਆ, ਉਹ ਵੀ ਇਸ ਵਾਸਤੇ ਨਹੀਂ ਕਿ ਹੋ ਗਿਆ ਮੈਂ ਚਾਹਿਆ ਸੀ, ਉਹ ਵੀ ਇਸ ਵਾਸਤੇ ਹੋ ਗਿਆ ਪਰਮਾਤਮਾ ਨੇ ਵੀ ਇਹੀ ਚਾਹਿਆ ਸੀ ਤਾਂ ਹੋ ਗਿਆ, ਉਂਝ ਨਹੀਂ ਹੁੰਦਾ। ਦੂਜਾ ਨੁਕਤਾ ਵੀ ਚੇਤੇ ਰੱਖਣਾ, ਸਾਡੀ ਦਸ ਫੀਸਦੀ ਚਾਹਤ ਮੰਗ ਪਰਮਾਤਮਾ ਦੀ ਚਾਹਤ ਨਾਲ ਮੇਲ ਖਾ ਜਾਂਦੀ ਹੈ, ਬਸ ਇੰਨੀ ਗੱਲ ਹੈ।
ਜਿਵੇਂ ਕਈ ਦਫਾ ਬੰਦਾ ਗੱਲ ਕਰ ਰਿਹਾ ਹੁੰਦਾ ਤੇ ਕੁਝ ਕਹਿਣ ਲੱਗਦਾ ਹੈ ਔਰ ਕਹਿੰਦਾ ਹੈ, ਅਗਲਾ ਕਹਿੰਦਾ ਇਹ ਗੱਲ ਤੇ ਮੇਰੇ ਮੂੰਹ 'ਚ ਸੀ, ਜੋ ਮੈਂ ਕਹਿ ਦਿੱਤੀ ਅਗਲਾ ਵੀ ਉਹੀ ਕਹਿਣਾ ਚਾਹੁੰਦਾ ਸੀ। ਜੋ ਮੇਰੀ ਚਾਹਤ ਸੀ ਪਰਮਾਤਮਾ ਦੀ ਚਾਹਤ ਤੇ ਪਹਿਲੇ ਹੀ ਹੋਈ ਸੀ। ਤੇ ਬੰਦਾ ਮੁਗਾਲਤੇ 'ਚ ਸੋਚ ਲੈਂਦਾ ਮੇਰੀ ਆਸਾ ਪੂਰੀ ਹੋ ਗਈ ਹੈ, ਮੇਰੀ ਚਾਹਤ ਪੂਰੀ ਹੋ ਗਈ ਹੈ। ਨਹੀਂ ਹੋਈ, ਪਰਮਾਤਮਾ ਦੀ ਹੋਈ ਹੈ, ਈਸ਼ਵਰ ਦੀ ਹੋਈ ਹੈ। ਤੂੰ ਚਾਹਿਆ ਕੁਝ ਹੋਰ ਸੀ, ਹੋਇਆ ਕੁਝ ਹੋਰ, ਹੁਣ ਕੀ ਕਰ, ਭਾਣਾ ਮੰਨ। ਬੜਾ ਜ਼ੋਰ ਦਿੱਤਾ ਹੈ ਗੁਰਬਾਣੀ ਨੇ। ਔਰ ਸਤਿਗੁਰੂ ਕਹਿੰਦੇ ਨੇ ਭਾਣੇ ਵਿੱਚ ਕੋ ਵਿਰਲਾ ਆਇਆ। ਕਦੀ ਕੋਈ ਲੱਖਾਂ 'ਚ ਇੱਕ ਅੱਧ ਮਨੁੱਖ ਭਾਣਾ ਮੰਨਦਾ। ਕੌਣ ਭਾਣਾ ਮੰਨਦਾ ਹੈ? ਅੰਦਰੋਂ ਗਿਲੇ ਜਾਗਣਗੇ, ਹੇ ਪ੍ਰਮਾਤਮਾ, ਸੋ ਸਾਡੇ ਨਾਲ ਹੀ ਇਹੀ ਕੁਝ ਕਰਨਾ ਸੀ, ਸਾਡੇ ਨਾਲ ਐਸਾ ਹੋਣਾ ਸੀ। ਬੜਾ ਮੁਸ਼ਕਿਲ ਹੋ ਜਾਂਦਾ ਹੈ ਆਪਣੇ ਆਪ ਨੂੰ ਸੰਭਾਲਣਾ ਐਸੀ ਹਾਲਤ ਵਿੱਚ। ਔਰ ਇਹ ਹਕੀਕਤ ਹੈ, ਮੈਂ ਚਾਹਿਆ ਕੁਝ ਹੋਰ ਸੀ, ਹੋ ਗਿਆ ਕੁਝ ਹੋਰ। ਕਿਵੇਂ ਸੰਭਾਲੀਏ? ਉਹਦੀ ਰਜ਼ਾ ਨੂੰ ਮੰਨੀਏ, ਭਾਣੇ ਨੂੰ ਮੰਨੀਏ। ਮੈਂ ਜੋ ਚਾਹਿਆ ਸੀ ਹੋ ਗਿਆ, ਹੁਣ ਧੰਨਵਾਦ ਕਰੀਏ, ਸ਼ੁਕਰਾਨਾ ਕਰੀਏ। ਇਹ ਢੰਗ ਹੈ, ਤਰੀਕਾ ਇਹ ਹੈ, ਢੰਗ ਇਹ ਹੈ। ਤੋ ਖੈਰ ਯਾਤਰਾ ਤੇ ਮੰਨਣ ਨਾਲ ਹੋਵੇਗੀ, ਭਰੋਸੇ ਨਾਲ ਹੋਵੇਗੀ ਔਰ ਅੰਧੇਰੇ 'ਚ ਹੀ ਹੋਵੇਗੀ। ਪਾਠ ਕਰ ਰਿਹਾ ਹੈ, ਸਮਝ ਕੁਛ ਵੀ ਨਹੀਂ ਹੈ, ਸੁਣ ਰਿਹਾ ਕੀਰਤਨ, ਪੱਲੇ ਕੁਛ ਵੀ ਨਹੀਂ ਪੈ ਰਿਹਾ, ਹੋ ਰਹੀ ਹੈ ਕਥਾ। ਕੁਛ ਹਿੰਮਤ ਵਾਲੇ ਲੋਕਾਂ ਨੇ ਮੈਨੂੰ ਸਾਫ਼ ਕਹਿ ਵੀ ਦਿੱਤਾ ਕਈ ਸ਼ਹਿਰਾਂ 'ਚ, ਕਹਿੰਦੇ ਜੀ ਇੱਕ ਘੰਟਾ ਤੁਸੀਂ ਬੋਲੇ, ਸਾਡੇ ਪੱਲੇ ਤੇ ਕੁਛ ਨਹੀਂ ਪਿਆ, ਪਤਾ ਕੀ ਆਖਦੇ ਹੋ ਤੁਸੀਂ। ਕਈਆਂ ਨੇ ਕਿਹਾ ਮੈਨੂੰ, ਔਰ ਮੈਂ ਉਹਨਾਂ ਨੂੰ ਕਿਹਾ ਸ਼ਾਬਾਸ਼ ਹੈ, ਇੰਨਾ ਤੁਸੀਂ ਕਬੂਲ ਕਰ ਲਿਆ ਵੀ ਸਾਡੀ ਸਮਝ 'ਚ ਨਹੀਂ ਆਇਆ, ਸ਼ਾਬਾਸ਼, ਕੋਈ ਗੱਲ ਨਹੀਂ, ਆਂਦੇ ਰਹੋ। ਇੱਕ ਦਿਨ ਤੁਸੀਂ ਕਹਿ ਦਿਓਗੇ ਗੱਲ ਪਕੜ ਦੇ ਚ ਆ ਗਈ ਹੈ, ਸਮਝ ਦੇ ਚ ਆ ਗਈ। ਹਿੰਮਤ ਵਾਲੇ ਨੇ ਕਹਿ ਦਿੰਦੇ ਨੇ, ਨਹੀਂ ਸਾਡੇ ਪੱਲੇ 'ਚ ਨਹੀਂ ਪਿਆ, ਤੁਸੀਂ ਕੀ ਆਖਿਆ। ਇੱਥੇ ਨਿਊਯਾਰਕ ਅਮਰੀਕਾ ਦੇ ਇੱਕ ਸੱਜਣ ਨੇ ਮੈਨੂੰ ਕਿਹਾ ਕਿ ਨਹੀਂ ਜੀ ਥੱਕ ਜਾਂਦੇ ਹਾਂ, ਕੋਈ ਹਾਸ ਰਸ ਵੀ ਸੁਣਾ ਦਿੱਤਾ ਕਰੋ। ਕਹਿੰਦਾ ਕਈ ਆਉਂਦੇ ਨੇ ਬੜਾ ਹਸਾਉਂਦੇ ਨੇ, ਬੜਾ ਹਸਾਉਂਦੇ ਨੇ, ਤੁਹਾਨੂੰ ਹੋ ਕੀ ਗਿਆ, ਐਵੇਂ ਜੋ ਹੈ ਖਾਮਖਾ ਮਾਯੂਸ ਕੁਨ ਗੱਲਾਂ ਲੈ ਬੈਠਦੇ, ਔਖੇ ਹੋ ਜਾਂਦੇ ਹਾਂ ਅਸੀਂ, ਕੁਝ ਹਸਾ ਦਿੱਤਾ ਕਰੋ। ਮੈਂ ਕਿਹਾ ਪੈਸੇ ਤੁਸੀਂ ਥੀਏਟਰ ਦੇ ਚ ਆਏ ਹੋ ਕਿ ਸਤਸੰਗ ਦੇ ਚ ਆਏ ਹੋ? ਹਾਸਾ ਗਹਿਰਾ ਨਹੀਂ ਆਉਂਦਾ। ਲੋਕੀ ਕਹਿੰਦੇ ਨੇ ਐਵੇਂ ਹੱਸ ਕੇ ਗੱਲ ਟਾਲ ਦਿੱਤੀ। ਹਾਸੇ ਦੀ ਗਹਿਰਾਈ ਨਹੀਂ ਆਉਂਦੀ, ਹਾਸਾ ਉਥਲਾ ਹੁੰਦਾ ਹੈ, ਹਾਸਾ ਥੋਥਾ ਹੁੰਦਾ ਹੈ।
ਇੱਕ ਮਨੁੱਖ ਖਿੜਖਿੜਾ ਕੇ ਹੱਸ ਰਿਹਾ, ਉਹਨੂੰ ਇੱਕੋ ਹੀ ਮਨੁੱਖ ਕਹਿ ਦੇਵੇ ਨਾ ਹੱਸ, ਹਾਸਾ ਤੇ ਬੰਦ ਹੋ ਜਾਂਦਾ। ਪਰ ਕੋਈ ਰੋ ਰਿਹਾ, ਰੋਣਾ ਨਿਕਲਦਾ ਬਹੁਤ ਗਹਿਰੀ ਚੋਟ ਤੋਂ। ਹੁਣ ਦਸ ਬੰਦੇ ਉਹਨੂੰ ਕਹਿੰਦੇ ਨਾ ਰੋ, ਨਾ ਰੋ, ਨਾ ਰੋ, ਹੰਝੂ ਇੱਕਦਮ ਰੁਕਦੇ ਨੇ? ਸਮਾਂ ਲੱਗਦਾ ਹੈ। ਕੋਈ ਐਮਰਜੈਂਸੀ ਬ੍ਰੇਕ ਨਹੀਂ ਕਿ ਹੰਝੂਆਂ ਨੂੰ ਰੋਕ ਲਈ, ਹਾਸੇ ਵਾਸਤੇ ਹੈ। ਹਾਸਾ ਇੱਕਦਮ ਰੁਕ ਜਾਂਦਾ ਹੈ।